ਸਤਿ ਸ਼੍ਰੀ ਅਕਾਲ ਜੀ। ਕਦੇ ਵੀ ਮਾਰਕੀਟ ਦੇ ਵਿੱਚ ਤੁਸੀਂ ਨਹੀਂ ਦੇਖਿਆ ਹੋਊਗਾ ਵੀ ਕਿਸੇ ਦਾ ਕੋਈ ਪ੍ਰੋਡਕਟ ਸੜਕਾਂ ਤੇ ਰੁਲਦਾ ਹੋਵੇ। ਕਦੇ ਅੱਜ ਤੱਕ ਦੇਖਿਆ ਤੁਸੀਂ ਵੀ ਕੋਈ ਪ੍ਰੋਡਕਟ ਬਣਾਇਆ ਹੋਵੇ? ਬੇਸ਼ੱਕ ਤੁਸੀਂ ਛੋਟੀ ਜਿਹੀ ਐਗਜ਼ਾਮਪਲ ਲੈ ਲਓ, ਕੋਈ ਸੂਈ ਲੈ ਲਓ ਜਾਂ ਤੁਸੀਂ ਛੋਟੀ ਜਿਹੀਆਂ ਮੇਖਾਂ ਹੀ ਲੈ ਲਓ। ਅੱਜ ਤੱਕ ਕਦੇ ਦੇਖੀਆਂ ਵੀ ਕਿਸੇ ਨੇ ਬਣਾ ਕੇ ਤੇ ਉਸ ਤੋਂ ਬਾਅਦ ਉਹਨੂੰ ਭਾਅ ਨਹੀਂ ਮਿਲਿਆ ਤੇ ਉਹਨੂੰ ਸੜਕਾਂ ਤੇ ਸਿੱਟਣਾ ਪਿਆ? ਪਰ ਕਿਸਾਨ ਨਾਲ ਇਹ ਅਕਸਰ ਹੁੰਦਾ ਹੈ। ਕਦੇ ਕਿਸਾਨ ਨੂੰ ਪਿਆਜ਼ ਸਿੱਟਣਾ ਪੈਂਦਾ ਹੈ, ਕਦੇ ਲਸਣ ਸਿੱਟਣਾ ਪੈਂਦਾ ਹੈ, ਕਦੇ ਟਮਾਟਰ ਸਿੱਟਣਾ ਪੈਂਦਾ ਹੈ, ਕਦੇ ਆਲੂ ਸਿੱਟਣੇ ਪੈਂਦੇ ਹੈ। ਤੇ ਹੁਣ ਜਦੋਂ ਤੁਸੀਂ ਦੇਖੋਗੇ, ਜਿੰਨੀ ਅਬੋਹਰ ਸਾਈਡ ਦੀ ਸਾਰੀ ਬੈਲਟ ਹੈ, ਉੱਥੇ ਕਿਸਾਨ ਫਾਜ਼ਿਲਕਾ ਦੇ ਵਿੱਚ ਸੜਕਾਂ ਤੇ ਕਿੰਨੂ ਸਿੱਟ ਰਿਹਾ। ਕਾਰਨ ਕੀ ਹੈ? ਕਿਉਂ ਸਿੱਟ ਰਿਹਾ ਹੈ? ਇਸ ਲਈ ਸਿੱਟ ਰਿਹਾ ਹੈ ਕਿ ਜਿਹੜਾ ਪਿਛਲੇ ਸਾਲ ਉਹਨਾਂ ਨੂੰ ਭਾਅ ਮਿਲਦਾ ਸੀਗਾ 18-20 ਰੁਪਏ, ਇਸ ਵਾਰ 6-7 ਰੁਪਏ ਮਿਲ ਰਿਹਾ। ਤੇ ਤੁਸੀਂ ਇਹ ਵੇਖੋ ਵੀ ਇਨਪੁਟ ਕਾਸਟ ਹਰ ਸਾਲ ਵੱਧਦੀ ਜਾ ਰਹੀ ਹੈ। ਦੂਸਰੇ ਪਾਸੇ ਮਾਰਕੀਟ ਦੇ ਵਿੱਚ ਜੇ ਜਾਂਦੇ ਆ, ਕੰਜ਼ਿਊਮਰ ਨੂੰ ਜਿਹੜਾ ਕਿੰਨੂ ਆ ਉਹ 45 ਤੋਂ 50 ਤੋਂ 60 ਤੋਂ 70 ਰੁਪਏ ਮਿਲਦਾ ਹੈ। ਸੋ ਵੇਖਣਾ ਪਊਗਾ ਵੀ ਜਿਹੜਾ ਵਿੱਚ ਵਾਲਾ ਗੈਪ ਹੈ, ਜਿਹੜਾ ਵਿੱਚ ਵਾਲਾ ਪੈਸਾ, ਉਹ ਕਿੱਥੇ ਜਾ ਰਿਹਾ ਹੈ, ਕੌਣ ਵਿੱਚ ਵਾਲਾ ਜਿਹੜਾ ਸਾਰਾ ਰੋਕ ਰਿਹਾ ਹੈ, ਜਿਹ 'ਚ ਕਿਸਾਨ ਵੀ ਪਰੇਸ਼ਾਨ ਹੋ ਰਿਹਾ ਤੇ ਕੰਜ਼ਿਊਮਰ ਦੇ ਵੀ ਜੇਬ ਤੇ ਅਸਰ ਪੈ ਰਿਹਾ। ਸੋ ਇਹ ਸੋਚਣ ਵਿਚਾਰਨ ਵਾਲੀ ਗੱਲ ਹੈ, ਕਿਉਂਕਿ ਇੱਕ ਪਾਸੇ ਆਪਾਂ ਗੱਲ ਕਰਦੇ ਹਾਂ ਡਾਈਵਰਸੀਫਿਕੇਸ਼ਨ ਦੀ, ਤੇ ਡਾਈਵਰਸੀਫਿਕੇਸ਼ਨ ਕਿਸਾਨ ਜੇ ਕਰਦਾ ਹੈ, ਜੇ ਬਾਗਾਂ ਵੱਲ ਜਾਂਦਾ ਹੈ, ਤਾਂ ਉਹਦਾ ਫਸਲ ਦਾ ਸਹੀ ਮੁੱਲ ਨਹੀਂ ਮਿਲਦਾ। ਸੋ ਬੜਾ ਕਹਿੰਦੇ ਹੁੰਦੇ ਆ, ਇਹੋ ਜਿਹਾ ਸਮਾਂ ਆ ਚੁੱਕਿਆ ਵੀ ਜੇ ਹੁਣ ਕਿਸਾਨ ਨੂੰ ਨਾ ਸਾਂਭਿਆ, ਜਿਵੇਂ ਥਰੂ ਆਊਟ ਵਰਲਡ ਕਿਸਾਨ ਸੜਕਾਂ ਤੇ ਆ ਚੁੱਕੇ ਆ, ਅਗਲਾ ਇਹ ਹੀ ਹੋਊਗਾ ਵੀ ਇੱਥੋਂ ਦਾ ਕਿਸਾਨ ਵੀ ਸੜਕਾਂ ਤੇ ਰੁਲਣ ਲਈ ਮਜਬੂਰ ਹੋ ਜਾਊਗਾ। ਸੋ ਸਰਕਾਰਾਂ ਨੂੰ ਸਾਡੀ ਗੁਜ਼ਾਰਿਸ਼ ਹੈ ਵੀ ਇਹਦੇ ਤੇ ਵਿਚਾਰ ਕੀਤਾ ਜਾਵੇ ਤੇ ਕੋਈ ਐਗਰੀਕਲਚਰ ਪਾਲਿਸੀ ਲਿਆਂਦੀ ਜਾਵੇ, ਕਿਉਂਕਿ ਆਪਣਾ ਐਗਰੀਕਲਚਰ ਸਟੇਟ ਹੈ, ਜਿਹਦੇ 'ਚ ਕਿਸਾਨ ਦੀ ਇਨਕਮ ਅਸ਼ੋਰਡ ਹੋਵੇ, ਉਹਨੂੰ ਸੜਕਾਂ ਤੇ ਨਾ ਰੁਲਣਾ ਪਵੇ। ਸਤਿ ਸ਼੍ਰੀ ਅਕਾਲ ਜੀ।